ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਮਨਪ੍ਰੀਤ ਅੱਜ ਫੇਰ ਇੱਕ ਛੋਟਾ ਜਿਹਾ ਵਲੌਗ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਅਸੀਂ ਗਏ ਸੀ ਨਿਊਜ਼ੀਲੈਂਡ ਦੀਆਂ ਸਿੱਖ ਗੇਮਸ ਦੇਖਣ, ਜੋ ਕਿ ਸਾਡੇ ਘਰ ਕੋਲ ਹੀ ਪੁਲਮੈਨ ਪਾਰਕ ਕੋਲੇ ਲੱਗੀਆਂ ਸੀ। ਇਹਨਾਂ ਨੂੰ ਦੇਖ ਕੇ ਤਾਂ ਸਾਨੂੰ ਸਾਰੀ ਪੰਜਾਬ ਵਾਲੀ ਫੀਲਿੰਗ ਆ ਲਈ। ਦੇਖੋ ਸਾਰੀਆਂ ਕਾਰਟਾਂ, ਫੂਡ ਕਾਰਟਸ ਕਿੰਨੀਆਂ ਵਧੀਆ ਲੱਗੀਆਂ ਹੋਈਆਂ ਹੈਗੀਆਂ। ਇੱਥੇ ਆਲੂ ਟਿੱਕੀ, ਚਾਟ, ਗੋਲ ਗੱਪੇ ਸਾਰਾ ਕੁਝ ਮਿਲ ਰਿਹਾ ਸੀ। ਅੱਗੇ ਕਬੱਡੀ ਦਾ ਮੈਚ ਹੋ ਰਿਹਾ ਸੀ, ਤੁਸੀਂ ਜਿਵੇਂ ਕਿ ਦੇਖ ਸਕਦੇ ਹੋ। ਬਹੁਤ ਹੀ ਵਧੀਆ ਮੈਨੂੰ ਤਾਂ ਫੀਲ ਆਇਆ, ਆਪਦਾ ਕਾਲਜ ਟਾਈਮ ਯਾਦ ਆ ਗਿਆ, ਕਿਉਂਕਿ ਮੈਂ ਵੀ ਆਪਦੇ ਕਾਲਜ ਟਾਈਮ ਕਬੱਡੀ ਖੇਡੀ ਆ। ਅੱਗੇ ਤੁਸੀਂ ਵੀ ਮੈਚ ਦਾ ਆਨੰਦ ਮਾਣੋ ਜਿਵੇਂ ਕਿ ਮੈਂ ਮਾਣਿਆ।
ਦੇ ਸਮੇਂ ਦੇ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਸਾਨੂੰ ਸੰਗਤਾਂ ਨੂੰ ਬੇਨਤੀ ਹੈ ਵੀ ਜਿਹੜਾ ਪਹਿਲਾ ਮੈਚ ਉਹ ਸਮੇਂ ਦੇ ਨਾਲ ਸ਼ੁਰੂ ਹੋ ਜਾਣਾ, ਠੀਕ ਦਸ ਵਜੇ ਦੇ ਕਰੀਬ ਪਹਿਲਾ ਮੈਚ ਖੇਡਿਆ ਜਾਣਾ ਹੈ। ਦੁਨੀਆ ਦੇ ਹੋਰ ਵੀ ਟੌਪਰ ਪਲੇਅਰ ਜਿਹੜੇ ਆ, ਉਹ ਸਾਡੇ ਕੋਲੇ ਪੁੱਜੇ ਹੋਏ ਆ ਸਿੱਖ ਖੇਡਾਂ ਖੇਡਣ ਦੇ ਲਈ। ਆਪ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਆਪਾਂ ਵੱਧ ਚੜ੍ਹ ਕੇ ਇੱਥੇ ਪੁੱਜਣਾ। ਸਾਰੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ। ਬਾਈ ਬੂਟਾ ਜੀ ਹਰਿਆਣਾ।
ਦੀਪੇ ਬਰਾੜ ਵੱਲੋਂ ਬਿੱਲੇ ਲਹਿਰੀ ਦੇ।
ਦੇਖੋ ਜੀ, ਮੈਨੂੰ ਤਾਂ ਆਕਲੈਂਡ ਰਹਿ ਕੇ ਜਮਾਂ ਇੰਡੀਆ ਵਾਲੀ ਫੀਲਿੰਗ ਆ ਰਹੀ ਸੀਗੀ। ਸਾਰੇ ਮੈਚ ਦੇਖੇ ਤੇ ਬੱਚਿਆਂ ਦੀ ਪਰਫਾਰਮੈਂਸਾਂ ਸੀ, ਭੰਗੜਾ ਸੀ, ਗਿੱਧਾ ਸੀ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਸੱਭਿਆਚਾਰ ਨਾਲ ਜੋੜ ਕੇ ਰੱਖਿਆ ਹੋਇਆ ਇੱਥੋਂ ਦੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ, ਸਾਰੇ ਪਾਰਟੀਸਪੇਟ ਕਰਦੇ ਆ। ਗੇਮਸ ਬਹੁਤ ਤਰ੍ਹਾਂ ਦੀਆਂ ਸੀ, ਹਾਕੀ ਸੀ, ਕ੍ਰਿਕਟ ਸੀ, ਵਾਲੀਬਾਲ ਸੀ, ਖੋ ਖੋ ਸੀ, ਬਹੁਤ ਵਧੀਆ ਸੀਗਾ। ਅੱਗੇ ਦੇਖੋ ਬੱਚਿਆਂ ਨੇ ਬਹੁਤ ਵਧੀਆ ਭੰਗੜਾ ਪਾਇਆ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਮੈਂ ਤੇ ਮੇਰੇ ਹਸਬੈਂਡ ਨੇ ਬਹੁਤ ਇੰਜੋਏ ਕੀਤਾ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ ਜੀ। Thank you.